ਇੱਕ ਜੋਤਸ਼ੀ ਸਾਹਿਬ, ਪੰਡਤ ਜੀ, ਬੜੇ ਨੇਕ ਆਦਮੀ, ਉਹ ਕਹਿਣ ਲੱਗੇ ਕਿ ਮੇਰਾ ਇਹ ਕੰਮ ਹੈ, ਮੇਰੀ ਇਹ ਰੋਜੀ ਰੋਟੀ ਹੈ, ਮੇਰੇ ਕੋਲ ਬਹੁਤ ਲੋਕ ਰੋਜ਼ ਆਉਂਦੇ ਨੇ, ਪਰ ਜਦੋਂ ਕੋਈ ਸਰਦਾਰ ਜੀ ਆਉਂਦੇ ਨਾ, ਜਦੋਂ ਕੋਈ ਸਿੰਘ ਆਉਂਦਾ ਹੈ ਨਾ ਦਸਤਾਰਧਾਰੀ, ਤੇ ਮੇਰੇ ਮਨ ਨੂੰ ਬੜਾ ਦੁੱਖ ਲੱਗਦਾ। ਕਹਿੰਦੇ ਕਈ ਵਾਰਾਂ ਤਾਂ ਮੈਂ ਉਹਨਾਂ ਨੂੰ ਕਹਿ ਵੀ ਦਿੰਨਾ ਵੀ ਸਰਦਾਰ ਜੀ, ਤੁਸੀਂ ਮੇਰੇ ਕੋਲ ਕੀ ਲੈਣ ਆਏ ਹੋ, ਤੁਸੀਂ ਆਪਣੇ ਗੁਰੂ ਦੇ ਚਰਨਾਂ ਵਿੱਚ ਜਾ ਕੇ ਆਪਣਾ ਦੁੱਖ ਰੋਵੋ। ਉਹ ਕਹਿੰਦਾ ਜਦੋਂ ਮੇਰੇ ਵੱਡੇ ਵਡੇਰਿਆਂ ਨੂੰ ਲੋੜ ਪਈ, ਮੇਰੇ ਵੱਡੇ ਵਡੇਰੇ ਜਦੋਂ ਸਾਰੇ ਦਰਵਾਜ਼ਿਆਂ ਤੋਂ ਨਿਰਾਸ਼ ਹੋ ਗਏ ਤੇ ਉਹ ਕਿੱਥੇ ਗਏ? ਅਨੰਦਪੁਰ ਸਾਹਿਬ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ ਵਿੱਚ। ਜਦੋਂ ਪੰਡਤਾਂ ਨੂੰ ਲੋੜ ਪਈ, ਉਹਨਾਂ ਤੇ ਮੁਸੀਬਤ ਆਈ, ਉਹ ਮੁਸ਼ਕਲ ਵਿੱਚ ਪਏ, ਉਹ ਗੁਰੂ ਦੀ ਸ਼ਰਨ ਵਿੱਚ ਗਏ। ਓਏ ਗੁਰੂ ਤੇਗ ਬਹਾਦਰ ਸਾਹਿਬ ਨੂੰ, ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਪਿਤਾ ਕਹਿਣ ਵਾਲਿਆ ਸਿੱਖਾ, ਜਦੋਂ ਤੇਰੇ ਤੇ ਨਿੱਕੀ ਜਿਹੀ ਮੁਸ਼ਕਲ ਆਉਂਦੀ ਹੈ, ਤੂੰ ਕਦੇ ਭੱਜ ਕੇ ਕਬਰ ਵੱਲ ਚਲਿਆ ਜਾਂਦਾ ਹੈ, ਕਦੇ ਮੜ੍ਹੀ ਵੱਲ ਚਲਿਆ ਜਾਂਦਾ ਹੈ, ਕਦੇ ਜੋਤਸ਼ੀ ਵੱਲ ਚਲਿਆ ਜਾਂਦਾ ਹੈ, ਕਦੇ ਕਿਸੇ ਮੌਲਾਣੇ ਵੱਲ ਚਲਿਆ ਜਾਂਦਾ। ਅੱਜ ਹਜੂਰ ਕਹਿੰਦੇ ਨੇ, ਏਹੜ ਤੇਹੜ ਛੱਡ ਤੂੰ।